ਟੋਟਲ ਇਸ ਟਾਈਮ 64 ਕੇਸ ਆਏ ਹੈ, 64 ਕੇਸ ਆਏ ਹੈ, ਜਿਨ੍ਹਾਂ ਚੋਂ 33 ਕੇਸ ਜਿਹੜੇ ਅਰਬਨ ਏਰੀਆ 'ਚ ਤੇ 31 ਕੇਸ, 31 ਕੇਸ ਰੂਰਲ ਏਰੀਆ 'ਚ ਡਿਟੈਕਟ ਹੋਏ ਹੈ। ਬਾਕੀ ਜਿੱਥੇ ਤੱਕ ਇੰਤਜ਼ਾਮ ਦਾ ਸਵਾਲ ਹੈ, ਹਰ ਹਸਪੀਟਲ 'ਚ ਡੇਂਗੀ ਵਾਰਡ
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਨਹੀਂ ਲਗਾਉਣੇ ਪੈਂਦੇ ਤੇ ਖਰਚੇ ਦਾ ਡਰ ਵੀ ਨਹੀਂ ਸਤਾਉਂਦਾ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਪ੍ਰਦਾਨ ਕਰ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ, ਜਿਨ੍ਹਾਂ ਦੇ ਵਿੱਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਕਲੀਨਿਕਾਂ 'ਚ ਮਾਹਿਰ ਡਾਕਟਰ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਾਨਮ ਕੁਮਾਰ ਹੈ। ਮੈਂ ਅੱਜ ਤੁਹਾਨੂੰ ਮੁਹੱਲਾ ਕਲੀਨਿਕ ਬਾਰੇ ਦੱਸਣਾ ਚਾਹੁੰਦਾ ਹਾਂ। ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਹਰ ਥਾਂ ਖੋਲ੍ਹੇ ਹੋਏ ਨੇ, ਜਿਸ ਕਰਕੇ ਸਾਡੇ ਵਰਗੇ ਲੋਕਾਂ ਨੂੰ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਇਆ ਹੈ। ਪਹਿਲਾਂ ਆਪਾਂ ਟੈਸਟ ਵੀ ਬਾਹਰੋਂ 500, 1000 ਦੇ ਕਰਵਾਉਂਦੇ ਸੀ, ਇੱਥੇ ਤਾਂ ਹੁਣ ਟੈਸਟ ਵੀ ਫ੍ਰੀ ਹੁੰਦੇ ਨੇ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦਾ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਅਸੀਂ ਐਸਟੈਬਲਿਸ਼ ਕੀਤਾ ਹੈ ਤੇ ਜੇ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਇੱਦਾਂ ਦੇ ਡੇਂਗੂ ਦੇ ਲੱਛਣ ਹੁੰਦੇ ਆ, ਤਾਂ ਉਹ ਸਾਡੀਆਂ ਤਿੰਨ ਜਗ੍ਹਾ ਤੇ ਲੈਬਸ ਹੈਗੀਆਂ, ਖੰਨਾ ਸਿਵਲ ਹਸਪੀਟਲ ਖੰਨਾ, ਸਿਵਲ ਹਸਪੀਟਲ ਜਗਰਾਉਂ ਤੇ ਸਿਵਲ ਹਸਪੀਟਲ ਲੁਧਿਆਣਾ। ਉਸ ਲੈਬ 'ਚ ਉਹ ਟੈਸਟ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਤੇ ਜੇ ਕੋਈ ਪ੍ਰਾਈਵੇਟ ਲੈਬ 'ਚ ਕਿਤੇ ਵੀ ਪੋਜ਼ੀਟਿਵ ਆਉਂਦਾ ਕੇਸ, ਤਾਂ ਉਹਦੀ ਜਿਹੜੀ ਦੁਬਾਰਾ ਚੈਕਿੰਗ ਹੁੰਦੀ ਹੈ ਸਾਡੀ ਲੈਬ 'ਚ, ਤਾਂ ਹੀ ਅਸੀਂ ਫਿਰ ਉਹਨੂੰ ਕਹਿੰਦੇ ਹਾਂ ਵੀ ਇਹ ਡੇਂਗੀ ਦਾ ਪੇਸ਼ੈਂਟ ਹੈ।
ਸਰ, ਕੋਈ ਮੌਤਾਂ ਦਾ ਅੰਕੜਾ ਕੋਈ ਸਾਹਮਣੇ ਆਇਆ, ਕਿੰਨੇ ਹੁਣ ਤੱਕ ਮੌਤਾਂ?
ਹੁਣ ਤੱਕ ਦੇਖੋ, ਇੱਕ ਨਿਊਜ਼ 'ਚ ਹੀ ਮੈਂ ਪੜ੍ਹਿਆ ਸੀ, ਸਸਪੈਕਟਿਡ ਡੇਂਗੀ ਡੈਥ ਹੈ। ਜਿਹੜੀ ਵੀ ਡੈਥ ਹੁੰਦੀ ਹੈ, ਉਹਦੀ ਜਾਂਚ ਹੁੰਦੀ ਹੈ। ਡਿਸਟ੍ਰਿਕਟ ਲੈਵਲ ਤੇ ਇੱਕ ਕਮੇਟੀ ਹੈ, ਇੱਕ ਸਟੇਟ ਲੈਵਲ ਤੇ ਕਮੇਟੀ ਹੈ। ਜਦੋਂ ਜਾਂਚ ਤੋਂ ਬਾਅਦ ਹੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਂਗੀ ਦੀ ਡੈਥ ਹੈ।
ਸਰ, ਚਲਾਨ ਨੂੰ ਲੈ ਕੇ ਵੀ ਤੁਸੀਂ ਕਰਾ ਰਿਹਾ, ਕਾਫੀ ਸਾਰੇ ਚਲਾਨ ਕੀਤੇ ਗਏ ਨੇ, ਕਿਉਂਕਿ ਅੰਕੜਾ ਲਗਾਤਾਰ ਵੱਧ ਰਿਹਾ ਸੀ, ਕਿੰਨੇ ਗ੍ਰਾਮ?
ਦੇਖੋ, ਜਿਹੜੀਆਂ ਸਾਡੀਆਂ ਟੀਮਾਂ ਹੈ ਨਾ, ਉਹ ਕਿਤੇ ਵੀ ਜਾਂਦੀਆਂ, ਜਿੱਦਾਂ ਜਗ੍ਹਾ ਜਗ੍ਹਾ ਤੇ ਜਾ ਕੇ ਲਾਰਵਾ ਚੈੱਕ ਕਰਦੀਆਂ। ਜੇ ਜਿੱਦਾਂ ਰੱਖ ਬਾਗ 'ਚ ਪਿੱਛੇ ਕਾਫੀ ਲਾਰਵੇ ਮਿਲੇ ਸੀ ਤੇ ਹੋਰ ਕਈ ਏਰੀਆ 'ਚ ਮਿਲੇ ਸੀ, ਤੇ ਉਹ ਫਿਰ ਨਗਰ ਕੋ ਜਿਹੜੀ ਨਗਰ ਪਾਲਿਕਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ ਜਿੱਦਾਂ ਜਗਰਾਉਂ ਖੰਨਾ ਨਗਰ ਕੌਂਸਲ ਹੈ ਤੇ ਉੱਥੇ ਉਹਨਾਂ ਦੀਆਂ ਟੀਮਾਂ ਨਾਲ ਮਿਲ ਕੇ ਚਲਾਉਣੀ ਹੁੰਦੀ ਹੈ। ਇਸ ਸਾਲ ਹੁਣ ਤੱਕ ਅਸੀਂ 1200 ਕੇਸ ਜਿਹੜੇ ਇੱਦਾਂ ਦੇ ਉਹਨਾਂ ਨੂੰ ਦੱਸੇ ਸੀ ਵੀ ਇਹ ਹੈ, ਜਿਨ੍ਹਾਂ 'ਚੋਂ 671 ਨੂੰ ਚਲਾਨ ਸਰਵ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ, ਅਪੀਲ ਕੀ ਹੈ? ਇਹਦਾ ਕੀ ਲੱਛਣ ਕੀ ਹੁੰਦੇ, ਕਾਰਨ ਕਿਵੇਂ ਦੇ ਜਿਹੜੇ ਆ ਪੈਦਾ ਹੋ ਸਕਦੇ ਨੇ, ਕਿਵੇਂ ਲੋਕ ਇਹਦਾ ਬਚਾਅ ਕਰਨ?
ਅਸੀਂ ਦੇਖੋ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਲੇ ਦੁਆਲੇ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਤੇ ਫਰਾਈਡੇ ਨੂੰ ਜਦੋਂ ਇਹਦੀ ਐਕਟੀਵਿਟੀ ਵੀ ਹੁੰਦੀ ਹੈ, ਗਮਲਿਆਂ 'ਚ, ਟਾਇਰ 'ਚ ਜਾਂ ਕੂਲਰ, ਵਾਟਰ ਕੂਲਰ ਜਿਹੜੇ ਹੁੰਦੇ ਆ, ਉਹਨਾਂ 'ਚੋਂ ਪਾਣੀ ਨਾ ਇਕੱਠਾ ਹੋਣ ਦਿਓ ਤਾਂ ਜੋ ਡੇਂਗੂ ਦਾ ਜਿਹੜਾ ਲਾਰਵਾ ਉਹ ਨਾ ਪੈਦਾ ਹੋਵੇ। ਜੇ ਕਿਸੇ ਨੂੰ ਵੀ ਡੇਂਗੂ ਦੇ ਸਿੰਪਟਮ ਹੈ, ਜਿੱਦਾਂ ਬੁਖਾਰ ਹੋਣਾ, ਸਿਰ ਦਰਦ ਹੋਣਾ, ਹਾਈ ਗ੍ਰੇਡ ਫੀਵਰ ਹੈ, ਬੋਡੀ ਏਕਸ ਹੈ, ਤਾਂ ਉਹ ਜਾ ਕੇ ਆਪਣੀ ਟੈਸਟਿੰਗ ਕਰਾ ਸਕਦਾ। ਤੇ ਜੇ ਕੋਈ ਉਹਨਾਂ ਨੂੰ ਕੋਈ ਹੋਰ ਸਹਾਇਤਾ ਚਾਹੀਦੀ ਹੈ, ਮੈਡੀਕਲ ਸਹਾਇਤਾ, ਆਪਣੇ ਨੇੜੇ ਦੇ ਮੈਡੀਕਲ ਕੇਂਦਰ, ਜਿਹੜਾ ਸਹਾਇਤਾ ਕੇਂਦਰ ਹੈ, ਮੈਡੀਕਲ ਸਹਾਇਤਾ ਕੇਂਦਰ, ਉੱਥੇ ਜਾ ਕੇ ਇਹਦੀ ਜਾਂਚ ਕਰਵਾ ਸਕਦਾ ਤੇ ਸਹਾਇਤਾ ਲੈ ਸਕਦਾ।
ਸਰ, ਵਾਰਡ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ ਨੇ, ਕਿੰਨੇ ਬੈੱਡ ਲਗਾਏ ਗਏ ਨੇ?
ਇਹ ਅਲੱਗ-ਅਲੱਗ ਹੋਸਪਿਟਲ 'ਚ ਅਲੱਗ-ਅਲੱਗ ਨੰਬਰ ਹੈ। ਜਿੱਦਾਂ ਹੁਣ ਸਿਵਲ ਹੋਸਪਿਟਲ ਲੁਧਿਆਣਾ ਥੋੜ੍ਹਾ ਸਾਡਾ ਮੇਨ ਹੋਸਪਿਟਲ ਹੈ, ਉੱਥੇ ਜ਼ਿਆਦਾ ਬੈੱਡ ਹੈ। ਪੈਰੀਫਰੀ 'ਤੇ ਜਿੱਦਾਂ ਜਗਰਾਉਂ, ਖੰਨਾ, ਰਾਏਕੋਟ, ਸਮਰਾਲਾ, ਇੱਥੇ ਵੀ ਇੰਤਜ਼ਾਮ ਕੀਤੇ ਹੋਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।